ਹੈ। ਉੱਚਾ ਲੰਮਾ ਕੱਦ ਹੈ, ਛਾਟਵਾਂ ਸਰੀਰ, ਭੋਰਾ ਵਾਧੂ ਵਾਧੂ ਮਾਸ ਦਾ ਪਿੰਡੇ ਤੇ ਦਿਖਾਈ ਨਹੀਂ ਦੇ ਰਿਹਾ। ਉਹ ਅਦਲਿਆਂ ਵਾਲਿਆ ਹੋ ਬੋਲੇ ਆਹੇ ਟੀਮ ਦੇ ਨਾਲ ਉੱਗੀ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀ, ਪਰ ਆਹ ਦੇਖਿਓ, ਆਹ ਦੇਖਿਓ, ਆਹ ਦੇਖਿਓ, ਆਹ ਦੇਖਿਓ, ਆਹ ਦੇਖਿਓ ਜੀ, ਆਹ ਦੇਖਿਓ। ਪ੍ਰਮਾਤਮਾ ਮਿਹਰ ਕਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਉਹ ਦੇ ਉਹ ਦੇ ਫਾਇਰਿੰਗ ਹੋ ਰਹੀ ਆ, ਸਾਈਡ ਤੇ ਹੋ ਜਾਓ।
ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਤੇ ਹੋ।
ਕੋਈ ਚੁੱਪ ਕਰ ਜਾਓ।
ਭੱਜੋ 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 ਭੱਜੋ। ਭੱਜੋ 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 ਭੱਜੋ, ਜਿੱਧਰ ਭੱਜ ਹੁੰਦਾ। ਫਾਇਰਿੰਗ ਹੋ ਰਹੀ।
ਭੈਣ ਦੀ ਆ ਗਿਆ, ਗੋਲੀਆਂ ਚੱਲ ਪਈਆਂ।
ਆਪ ਭਲੀ ਕਰੇ, ਕੋਈ ਸ਼ਾਂਤੀ ਬਖਸ਼ੋ।
ਭੈਣ ਜੋ ਗੋਲੀਆਂ ਚੱਲ ਪਈਆਂ, ਭੱਜ ਗਏ ਸਾਰੇ।
ਮੌਤ ਦਾ
ਸਾਲਾ ਉਹ ਤੇ ਸਵਿਫਟ ਜੇ ਗਈ ਨਹੀਂ।
ਹੈ?
ਗਈ ਨਹੀਂ, ਉਹ ਤੇ ਭੱਜ ਗਈ।
ਕਿਹੜੀ? ਉਹ ਭੱਜ ਗਈ। ਹਾਂ, ਬਚਾ ਕੇ ਇਹਦਾ ਉਹ ਗੋਲੀ ਵੱਜ ਗਈ ਕਿਸੇ ਦੇ।
ਜਾਂਦੀ ਨੂੰ ਜਾਂਦੀ ਨੂੰ ਚੱਕ।